ਕਿਵੇਂ ਆ ਬਾਈ?
ਠੀਕ ਆ।
ਕੀ ਮਾਹੌਲ ਆ ਮੰਡੀ ਦਾ?
ਮੰਡੀ ਦਾ ਮਾਹੌਲ ਤਾਂ ਠੀਕ ਆ ਯਾਰ, ਪਰ ਆਪਣਾ ਝਾਰ ਵੇਚਤਾ ਯਾਰ, ਕਿਹਨੂੰ ਹੋਰ ਪੁੱਛ ਲਾ।
ਓ ਯਾਰ, ਮਾੜਾ ਬੰਦਾ ਕਮੰਦਾ ਵੇਖ ਕੇ ਬੋਲੀਦਾ ਹੁੰਦਾ। ਮੈਂ ਤੈਨੂੰ ਝਾਰ ਖਰੀਦਣ ਵਾਲਾ ਲੱਗਦਾ? ਮੇਰੇ ਆਪਦੇ ਝੋਨਾ ਲਾਇਆ ਵਾ। ਮੈਂ ਤਾਂ ਐ ਵੇਖਣ ਆਇਆ ਸੀ ਵੀ ਮੰਡੀ 'ਚ ਰੈਲ ਜੀ ਹੈਗੀ ਆ ਕਿ ਨਹੀਂ ਝੋਨਾ ਲਾਉਣ ਨੂੰ। ਤੂੰ ਹੋਰ ਹੀ ਮਾਰੀ ਜਾਂਦਾ।
ਉਹ ਭੁਲੇਖਾ ਪੈ ਗਿਆ ਵੀ ਗਲਤੀ ਹੋ ਗਈ। ਮੰਡੀ ਦਾ ਮਾਹੌਲ ਤੇਰੇ ਸਾਹਮਣੇ ਹੀ ਆ, ਦਿਸੀ ਜਾਂਦਾ ਤੈਨੂੰ।
ਖੜਦੇ ਆ ਇੱਕ ਦੋ ਦਿਨ, ਐਵੇਂ ਖੱਜਲ ਹੋਣ ਨਾਲ ਨਾ ਕੋਈ ਫਾਇਦਾ ਨਹੀਂ। ਉਹ ਕਿਵੇਂ ਆ ਮੁੰਡਿਓ?
ਠੀਕ ਆ ਬਾਈ।
ਕੀ ਮਾਹੌਲ ਆ ਮੰਡੀ ਦਾ?
ਮੰਡੀ ਦਾ ਮਾਹੌਲ ਠੀਕ ਆ ਬਾਈ, ਕੱਸ ਜਿਹਾ ਚੜਨ ਲੱਗ ਗਿਆ ਹੁਣ।
ਨਹੀਂ ਨਹੀਂ, ਹੈ ਨਹੀਂ ਯਾਰ, ਮੇਰਾ ਇਰਾਦਾ ਹੀ ਵੱਢਣ ਦਾ, ਹਜੇ ਨਾ ਰੈਲ ਜੀ ਹੈ ਨਹੀਂ, ਖੜਦੇ ਆ ਦੋ ਕੁ ਦਿਨ ਹੋਰ ਹਜੇ।
ਓ ਯਾਰ, ਤੂੰ ਪਰਸੋਂ ਵੀ ਗੇੜਾ ਮਾਰ ਲਿਆ ਸੀ, ਝੋਨਾ ਵੱਢਿਆ ਹੀ ਨਹੀਂ।
ਨਾ ਨਾ, ਰੈਲ ਜੀ ਨਹੀਂ ਮਿਲਦੀ ਯਾਰ, ਐਵੇਂ ਮੈਂ ਖੱਜਲ ਖਵਾਰ ਹੋਵਾਂਗੇ, ਰਹਿਣ ਹੀ ਦਿੰਨੇ ਆ ਹਜੇ।
ਇੰਨਾ ਕਿੰਨਾ ਕੁ ਝੋਨਾ ਲਾਈ ਬੈਠਾ ਜਿਹੜਾ ਤੈਨੂੰ ਮੰਡੀ ਖਾਲੀ ਚਾਹੀਦੀ ਆ?
ਆਪਣੇ ਕੋਲੇ 1 ਕਿੱਲਾ ਹੈ ਥਾਂ ਦਾ।
ਅੱਛਾ, ਮੈਂ ਆਖਿਆ ਪਤਾ ਨਹੀਂ ਕਿੰਨਾ ਕੁ 100 ਕਿੱਲਾ ਝੋਨੇ ਦਾ ਲਾਈ ਬੈਠਾ ਜਿਹੜਾ ਤੈਨੂੰ ਮੰਡੀ ਖਾਲੀ ਚਾਹੀਦੀ ਆ। ਉਹ ਜਿੰਨਾ ਕੁ ਤੇਰਾ ਝੋਨਾ ਤਾਂ ਦੋ ਮੰਜੇ ਦੇ ਥਾਂ 'ਚ ਹੀ ਲਾਹ ਜਾਣਾ, ਓਨਾ ਤੇਰਾ ਝੋਨਾ ਨਹੀਂ ਹੋਣਾ ਜਿੰਨੇ ਤੇ ਗੇੜੇ ਮਾਰ ਮਾਰ ਮੋਟਰਸਾਈਕਲ ਦਾ ਤੇਲ ਮਚਾ ਦੇਗਾ। ਮੈਂ ਤਾਂ ਹੋਰੋਂ ਲੱਗਦਾ ਮੰਡੀ 'ਚ ਗੇੜਾ ਇੱਥੇ ਮਾਰਦੇ ਹੀ ਤਾਂ ਵੀ ਕਿਤੋਂ ਮੰਗ ਕੇ ਪੀ ਲਿਆ ਕਰਾਂਗੇ ਪਊਆ।